ਲੈ ਬਾਈ, ਉਹ ਸਾਹਮਣੇ ਸਿੰਗਾਪੁਰ ਵਾਲੇ ਜਹਾਜ਼ ਦੇ ਵਿੱਚ ਖੜ੍ਹੇ ਨੇ ਜੀ ਪੌੜੀਆਂ ਦੇ ਉੱਤੇ ASI ਰਾਜਕੁਮਾਰ ਪੰਜਾਬ ਪੁਲਿਸ ਦੇ। ਜਦੋਂ ਭਾਈ ਪੌੜੀਆਂ ਉਤਰੇ, ਮੈਂ ਕਿਹਾ, ਬਾਈ ਤੁਸੀਂ ਕਿੱਧਰ ਜਹਾਜ਼ ਦੇ ਵਿੱਚੋਂ ਉਤਰ ਗਏ? ਕਹਿੰਦੇ, ਯਾਰ ਬਾਈ ਤੂੰ ਇੱਥੇ ਦਿੱਲੀ ਏਅਰਪੋਰਟ ਤੇ ਕਿਵੇਂ? ਉਹ ਮੈਂ ਕਿਹਾ, ਇਹ ਦਿੱਲੀ ਏਅਰਪੋਰਟ ਨਹੀਂ ਹੈਗਾ ਜਨਾਬ, ਇਹ ਮਾਨਸਾ ਦਾ ਖਾਲਸਾ ਸਕੂਲ ਦਾ ਗਰਾਊਂਡ ਹੈ, ਗਾਂਧੀ ਸਕੂਲ ਦੇ ਨਾਲ ਹੈ ਜਿਹੜਾ। ਕਹਿੰਦਾ, ਹੈਂ? ਕਹਿੰਦੇ, ਯਾਰ ਇਹ ਜਹਾਜ਼ ਇੱਥੇ ਲੈਂਡ ਕਿਵੇਂ ਹੋ ਗਿਆ? ਮੈਂ ਕਿਹਾ, ਲੈਂਡ ਤਾਂ ਇਹ ਐਂ ਹੋ ਗਿਆ, ਇੱਥੇ ਮੇਲਾ ਲੱਗਿਆ ਹੋਇਆ, ਇੱਥੇ ਤਾਂ ਲੈਂਡ ਕਰਤਾ ਇਹਨਾਂ ਨੇ ਵੀ ਜਿਹੜੇ ਮੁਸਾਫਰ ਉਤਰਨਗੇ ਜਹਾਜ਼ ਦੇ ਵਿੱਚੋਂ, ਉਹ ਮੇਲਾ ਹੀ ਦੇਖ ਲੈਣਗੇ ਬਹਾਨੇ ਨਾਲ। ਤਾਂ ਆਜੋ ਆਪਾਂ ਤੁਹਾਨੂੰ ਮੇਲਾ ਦਿਖਾਉਂਦੇ ਆ। ਆਹ ਦੇਖੋ ਜੀ ਰਾਜਕੁਮਾਰ ਜੀ, ਕਿੰਨੇ ਘੈਂਟ ਘੈਂਟ ਝੂਲੇ ਐ। ਬਾਈ ਰਾਜਕੁਮਾਰ ਮੰਨ ਗਿਆ, ਕਹਿੰਦਾ, ਬਾਈ ਯਾਰ ਤੈਂ ਤਾਂ ਨਜ਼ਾਰੇ ਹੀ ਲਿਆਤੇ, ਇੱਥੇ ਤਾਂ ਮੇਲਾ ਲੱਗਿਆ ਹੋਇਆ, ਝੂਲੇ, ਚੰਡੋਲ ਝੂਲੇ, ਕਿਸ਼ਤੀ ਝੂਲੇ। ਤਾਂ ਬਾਈ ਕਹਿੰਦਾ, ਆਪਾਂ ਬੱਚਿਆਂ ਨੂੰ ਮੇਲਾ ਦਿਖਾ ਦਿੰਦੇ ਆ। ਲੈ ਬਾਈ, ਜਵਾਕ ਵੀ ਫਿਰ ਪੂਰੇ ਖੁਸ਼ ਹੋ ਗਏ ਮੇਲਾ ਦੇਖ ਕੇ। ਆਹ ਦੇਖੋ ਕਿੰਨੀਆਂ ਖਾਣ ਪੀਣ ਦੀਆਂ ਆਈਟਮਾਂ, ਸ਼ਾਪਿੰਗ ਦਾ ਸਮਾਨ। ਤੇ ਮੈਂ ਕਹਿੰਦਾ ਬਾਈ ਤੁਸੀਂ ਵੀ ਆਓ। ਇਹ ਜਿਹੜਾ ਮੇਲਾ ਲੱਗਿਆ ਹੋਇਆ ਹੈ 19 ਜਨਵਰੀ 2025 ਤੱਕ, ਸਵੇਰੇ 11 ਵਜੇ ਤੋਂ ਲੈ ਕੇ ਰਾਤ ਦੇ 10 ਵਜੇ ਤੱਕ ਰੋਜ਼ਾਨਾ ਲੱਗਦਾ ਹੈ। ਤੇ ਜਿਹੜੀ ਟਿਕਟ ਹੈ ਜਹਾਜ਼ ਦੀ, ਉਹਦਾ ਕੁਛ ਵੀ ਨਹੀਂ ਬਾਈ, ਸਿਰਫ 30 ਰੁਪਏ, ਨਾਲੇ ਜਹਾਜ਼ ਦੇ ਝੂਟੇ, ਨਾਲੇ ਮੇਲਾ ਵੀ ਦੇਖੋ ਵਿੱਚ ਹੀ 30 ਰੁਪਈਆਂ 'ਚ ਹੀ। ਤਾਂ ਬਾਈ ਫੋਨ ਤੇ ਕੋਈ ਜਾਣਕਾਰੀ ਲੈਣੀ ਹੋਵੇ ਤਾਂ ਸਕਰੀਨ ਤੇ ਨੰਬਰ ਦਿੱਤਾ ਹੋਇਆ, ਜਾਣਕਾਰੀ ਲੈ ਸਕਦੇ ਹੋ।